ਇੱਕ ਦਿਨ ਜਦ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੀਵਾਨ ਵਿੱਚੋਂ ਉੱਠ ਕੇ ਜਦ ਆਪਣੇ ਮਹਿਲਾਂ ਵਿੱਚ ਸੁਖ ਆਸਣ ਤੇ ਬਿਰਾਜਮਾਨ ਹੋਏ ਤਾਂ ਆਪ ਜੀ ਦੇ ਮਹਿਲ ਮਾਤਾ ਜੀਤੋ ਜੀ ਨੇ ਬੇਨਤੀ ਕੀਤੀ, ਮਹਾਰਾਜ, ਤੁਸੀਂ ਜਿਸ ਤਰ੍ਹਾਂ ਹੋਰ ਸਿੱਖ ਸੰਗਤਾਂ ਨੂੰ ਉਪਦੇਸ਼ ਦੇ ਕੇ ਮੁਕਤ ਭੁਗਤ ਬਖਸ਼ਦੇ ਹੋ, ਮੈਨੂੰ ਵੀ ਤਿਵੇਂ ਹੀ ਉਪਦੇਸ਼ ਦੇ ਕੇ ਕਿਰਤਾਰਥ ਕਰੋ, ਜਿਸ ਨਾਲ ਮੇਰਾ ਮਨ ਥਿਰਤਾ ਪਾ ਲਵੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਫਰਮਾਇਆ, ਹੇ ਸੁਭਦਰੇ, ਮਨ ਤੱਕ ਹੀ ਸਾਰੇ ਸਾਧਨ ਹੁੰਦੇ ਹਨ ਅਤੇ ਮਨ ਤੱਕ ਹੀ ਸਾਰੇ ਉਪਦੇਸ਼ ਹਨ। ਜਦ ਮਨ ਸੰਸਾਰ ਵਿੱਚੋਂ ਪਲਟ ਜਾਵੇ ਤਾਂ ਗਿਆਨ ਹੋ ਜਾਂਦਾ ਹੈ। ਫਿਰ ਤਦੋਂ ਹੀ ਮਨ ਦੀ ਪ੍ਰੀਤੀ ਵਿਸ਼ੇਸ਼ ਕਰਕੇ ਵਾਹਿਗੁਰੂ ਵਿੱਚ ਲੱਗਦੀ ਹੈ। ਮੂੰਹ ਨੂੰ ਬੰਦ ਕਰਕੇ ਨੱਕ ਰਸਤੇ ਸਵਾਸਾਂ ਨੂੰ ਆਉਂਦਿਆਂ ਜਾਂਦਿਆਂ ਨੂੰ ਵੇਖੇ ਕਿ ਇਹ ਨਾਮ ਧੁਨੀ ਨਾਲ ਮਿਲ ਕੇ ਆ ਜਾ ਰਹੇ ਹਨ ਕਿ ਨਹੀਂ। ਇਉਂ ਕਰਕੇ ਫਿਰ ਬਿਰਤੀ ਨੂੰ ਅੰਤਰਮੁਖ ਕਰੇ। ਇਸ ਰੀਤੀ ਨਾਲ ਮਨ ਰੂਪੀ ਮ੍ਰਿਗ ਛੇਤੀ ਹੀ ਕਾਬੂ ਹੋ ਜਾਂਦਾ ਹੈ। ਅਰਥਾਤ ਜਿਸ ਤਰ੍ਹਾਂ ਹਿਰਨ ਸਭ ਕੁਝ ਭੁੱਲ ਕੇ ਕੰਡੇ ਹੇੜੇ ਦੀ ਆਵਾਜ਼ ਵਿੱਚ ਮਸਤ ਹੋ ਕੇ ਸੁਖ ਅਨੁਭਵ ਕਰਦਾ ਹੈ, ਤਿਵੇਂ ਹੀ ਮਨ ਇਸ ਅੰਤਰਮੁਖੀ ਨਾਮ ਧੁਨੀ ਦੀ ਬਿਰਤੀ ਵਿੱਚ ਸਭ ਕੁਝ ਭੁੱਲ ਕੇ ਆਪੇ ਵਿੱਚ ਟਿਕ ਕੇ ਸੁਖ ਅਨੁਭਵ ਕਰਦਾ ਹੈ। ਕੁਝ ਸਮਾਂ ਇਸ ਤਰ੍ਹਾਂ ਸਿਮਰਨ ਦਾ ਅਭਿਆਸ ਕਰਕੇ ਜਦ ਅੱਖਾਂ ਇੰਦਰਾ ਵਾਕ ਅਤੇ ਕੰਨ ਇੰਦਰਾ ਇਸ ਸੰਬੰਧ ਧੁਨੀ ਵਿੱਚ ਟਿਕ ਜਾਣ, ਤਦ ਮਨ ਦੇ ਵਿਸ਼ਿਆਂ ਤੋਂ ਉਪਰਾਮ ਹੋ ਜਾਣ ਨਾਲ ਤਦ ਦਸਮ ਦਵਾਰ ਵਿੱਚ ਸੁਖ ਦੀ ਸੋਝੀ ਹੁੰਦੀ ਹੈ। ਕੁਝ ਸਮਾਂ ਇਸ ਤਰ੍ਹਾਂ ਸਿਮਰਨ ਦਾ ਅਭਿਆਸ ਕਰਕੇ ਮਾਤਾ ਜੀਤੋ ਜੀ ਨੂੰ ਜਦ ਅੰਤਰਜਾਮਤਾ ਹੋ ਗਈ ਤਾਂ ਉਹਨਾਂ ਨੇ ਜਾਣ ਲਿਆ ਕਿ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਜੰਗ ਵਿੱਚ ਹੋ ਜਾਣੀਆਂ ਹਨ। ਤਦ ਮਾਤਾ ਜੀ ਨੇ ਗੁਰੂ ਜੀ ਅੱਗੇ ਬੇਨਤੀ ਕੀਤੀ ਕਿ ਆਪਣੀ ਅੰਸ਼ ਨੂੰ ਜਗਤ ਵਿੱਚ ਰੱਖੋ, ਜਿਸ ਨਾਲ ਸੰਸਾਰ ਵਿੱਚ ਸਾਂਝ ਬਣੀ ਰਹੇ। ਗੁਰੂ ਨਾਨਕ ਦੇਵ ਜੀ ਨੇ ਫਰਮਾਇਆ ਹੈ, ਪੁੱਤੀ ਗੰਢ ਪਵੈ ਸੰਸਾਰ। ਗੁਰੂ ਗ੍ਰੰਥ ਸਾਹਿਬ ਪੰਨਾ ਇੱਕ ਸੌ ਤਰਤਾਲੀ। ਸੰਸਾਰ ਵਿੱਚ ਪੁੱਤਰਾਂ ਨਾਲ ਹੀ ਮੇਲ ਮਿਲਾਪ ਰਹਿੰਦਾ ਹੈ। ਸੋ ਆਪ ਮੇਰੀ ਇਹ ਬੇਨਤੀ ਪ੍ਰਵਾਨ ਕਰੋ ਜੀ। ਇਸੇ ਵਿਧੀ ਨਾਲ ਮਾਤਾ ਜੀਤੋ ਜੀ ਨੇ ਆਪਣੇ ਸਰੀਰ ਦਾ ਤਿਆਗ ਕੀਤਾ ਸੀ। ਅਗਰ ਆਪ ਜੀ ਮਾਤਾ ਜੀਤੋ ਜੀ ਦੇ ਸਰੀਰ ਤਿਆਗਣ ਦਾ ਪੂਰਾ ਪ੍ਰਸੰਗ ਸੁਣਨਾ ਚਾਹੁੰਦੇ ਹੋ ਤਾਂ ਸਾਡੀ ਦੂਸਰੀ ਵੀਡੀਓ ਨੂੰ ਜ਼ਰੂਰ ਸੁਣਨਾ ਜੀ। ਇੱਕ ਵਾਰ ਕਮੈਂਟਾਂ ਦੇ ਵਿੱਚ ਸਤਨਾਮ ਸ਼੍ਰੀ ਵਾਹਿਗੁਰੂ ਲਿਖਣਾ ਜੀ। ਸਭ ਸੰਗਤ ਨੂੰ ਪਿਆਰ ਸਹਿਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।